ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਬੜੀ ਹੀ ਪਾਵਨ ਕਵਿਤਾ ਭਾਈ ਸਾਹਿਬ ਭਾਈ ਗਗਨਦੀਪ ਸਿੰਘ ਜੀ ਗੰਗਾਨਗਰ ਵਾਲੇ ਵੱਲੋਂ ਗਾਇਨ ਕੀਤੀ ਹੋਈ, Saatho dasve pita da ਭੇਦ ਪਾਇਆ ਨਹੀਂ ਜਾਂਦਾ। ਬੜੇ ਹੀ ਬੈਰਾਗਮਈ ਤਰੀਕੇ ਨਾਲ ਭਾਈ ਸਾਹਿਬ ਜੀ ਨੇ ਕਵਿਤਾ ਗਾਇਨ ਕੀਤੀ ਹੈ। ਆਪਾਂ ਇਹ ਕਰਨ ਜਾ ਰਹੇ ਹਾਂ, ਪਹਿਲਾਂ ਦੂਸਰੇ ਕਾਲੇ ਤੋਂ ਕਰਾਂਗੇ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਜੇਕਰ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਔਰ ਮੇਰੀ ਬੇਨਤੀ ਹੈ ਕਿ ਜਿਤਨੇ ਵੀ ਆਪ ਜੀ ਵੀਡੀਓ ਦੇਖ ਰਹੇ ਹੋ, ਐਂਡ ਤੱਕ ਵੀਡੀਓ ਨੂੰ ਦੇਖਿਆ ਕਰੋ ਤਾਂ ਜੋ ਇਕੱਲੇ ਇਕੱਲੇ ਸਟੈਪ ਬਾਰੇ ਆਪ ਜੀ ਨੂੰ ਕਲੈਰਿਟੀ ਹੋ ਸਕੇ ਕਿ ਕਿਸ ਤਰ੍ਹਾਂ ਗਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਪੀਸ ਵੱਜ ਰਹੇ ਹਨ। ਔਰ ਇਹ ਜੋ ਕਵਿਤਾ ਹੈ ਦਸ਼ਮੇਸ਼ ਪਿਤਾ ਜੀ ਦੇ ਜੀਵਨ ਤੇ ਬੜੀ ਬੈਰਾਗਮਈ ਕਵਿਤਾ ਹੈ ਔਰ ਇਸੇ ਤਰੀਕੇ ਨਾਲ ਆਪ ਜੀ ਗਾਇਨ ਕਰਨ ਦੀ ਕੋਸ਼ਿਸ਼ ਕਰੋਗੇ ਤੇ ਬੜਾ ਆਨੰਦ ਬਣੇਗਾ। ਬਿਨਾਂ ਰਿਦਮ ਤੋਂ ਬੜੀ ਹੀ ਭਾਵਨਾ ਵਾਲੀ ਕਵਿਤਾ ਹੈ। ਆਓ ਜੀ, ਪਹਿਲਾਂ ਦੂਸਰੇ ਕਾਲੇ ਤੋਂ ਗਾਇਨ ਕਰਦੇ ਹਾਂ, ਉਪਰੰਤ ਵੀਰਾਂ ਵਾਲੇ ਤੇ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ।
Saatho dasve pita da ਭੇਦ ਪਾਇਆ ਨਹੀਂ ਜਾਂਦਾ, ਬੇਹਿਸਾਬ ਕੁਰਬਾਨੀਆਂ ਦਾ ਲਾਇਆ ਨਹੀਂ ਜਾਂਦਾ। Saatho dasve pita da ਭੇਦ ਪਾਇਆ ਨਹੀਂ ਜਾਂਦਾ, ਬੇਹਿਸਾਬ ਕੁਰਬਾਨੀਆਂ ਦਾ ਲਾਇਆ ਨਹੀਂ ਜਾਂਦਾ। Saatho dasve pita ਦਾ। ਪਿਤਾ ਨੇ ਵੀ ਸੀਸ ਜਾ ਕੇ ਦਿੱਲੀ ਵਿੱਚ ਵਾਰਿਆ, ਟੁੱਟੇ ਹੋਏ ਜੰਜੂਆਂ ਦਾ ਮੁੱਲ ਕਿਉਂ ਤਾਰਿਆ। ਉਹ ਪਾਣੀ ਪਾ ਕੇ ਅੱਗ ਨੂੰ, ਪਾਣੀ ਪਾ ਕੇ ਅੱਗ ਨੂੰ ਬੁਝਾਉਂਦੇ ਸਾਰੇ ਲੋਕ ਦੇਖੇ, ਮਾਪਿਆਂ ਦਾ ਖੂਨ ਝਿੜਕਾਇਆ ਨਹੀਂ ਜਾਂਦਾ। Saatho dasve pita ਦਾ। ਕੀਤੀ ਸੰਸਾਰ ਤੇ ਅਨੋਖੀ ਇੱਕ ਗੱਲ ਤੂੰ, ਸਿੱਖੀ ਦਾ ਤਿਆਰ ਕੀਤਾ ਸੁੰਦਰ ਮਹਲ ਤੂੰ। ਸਿੱਖੀ ਦਾ ਤਿਆਰ ਕੀਤਾ ਸੁੰਦਰ ਮਹਲ ਤੂੰ। ਉਹ ਇੱਟਾਂ ਤਾਂ ਲਗਾਉਂਦੇ, ਇੱਟਾਂ ਤਾਂ ਲਗਾਉਂਦੇ ਸਾਰੇ ਲੋਕ, ਪਰ ਪੁੱਤਰਾਂ ਨੂੰ ਨੀਹਾਂ ਵਿੱਚ ਕਿਸੇ ਤੋਂ ਖੜਾਇਆ ਨਹੀਂ ਜਾਂਦਾ। Saatho dasve pita da। ਸਵਾ ਸਵਾ ਲੱਖ ਨਾਲ ਇੱਕ ਨੂੰ ਲੜਾ ਗਿਓ, ਹੋ ਚਿੜੀਆਂ ਦੇ ਕੋਲੋਂ ਖੂਨੀ ਬਾਜਾਂ ਨੂੰ ਤੁੜਾ ਗਿਓ। ਚਿੜੀਆਂ ਦੇ ਕੋਲੋਂ ਖੂਨੀ ਬਾਜਾਂ ਨੂੰ ਤੁੜਾ ਗਿਓ। ਅਜੀਤ ਤੇ ਜੁਝਾਰ, ਅਜੀਤ ਤੇ ਜੁਝਾਰ ਅੱਖਾਂ ਸਾਹਮਣੇ ਸ਼ਹੀਦ ਹੋਏ, ਐਡਾ ਵੱਡਾ ਹੌਸਲਾ ਵਧਾਇਆ ਨਹੀਂ ਜਾਂਦਾ Saatho dasve pita da। ਪ੍ਰੀਤਮ ਕੁਟੰਬ ਸਾਰਾ ਦੇਸ਼ ਉਤੋਂ ਵਾਰ ਕੇ, ਸੱਚੇ ਪਰਮਾਤਮਾ ਦਾ ਸ਼ੁਕਰ ਗੁਜ਼ਾਰ ਕੇ, ਸੱਚੇ ਪਰਮਾਤਮਾ ਦਾ ਸ਼ੁਕਰ ਗੁਜ਼ਾਰ ਕੇ, ਹਾਲ ਮੁਰੀਦਾਂ ਦਾ, ਹਾਲ ਮੁਰੀਦਾਂ ਦਾ ਮਾਛੀਵਾੜੇ ਜੰਗਲਾਂ 'ਚ ਮਿੱਤਰ ਪਿਆਰੇ ਨੂੰ ਸੁਣਾਇਆ ਨਹੀਂ ਜਾਂਦਾ। Saatho dasve pita ਦਾ। ਭੇਦ ਪਾਇਆ ਨਹੀਂ ਜਾਂਦਾ, ਬੇਹਿਸਾਬ ਕੁਰਬਾਨੀਆਂ ਦਾ ਲਾਇਆ ਨਹੀਂ ਜਾਂਦਾ। Saatho dasve pita ਦਾ।
ਆਪ ਜੀ ਹੁਣ ਪਹਿਲਾਂ ਵੀਰਾਂ ਵਾਲੇ ਸਕੇਲ ਤੋਂ ਦੂਸਰੇ ਕਾਲੇ ਤੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ।
Saatho dasve, Saatho dasve pita ਦਾ, Saatho dasve pita ਦਾ। ਭੇਦ ਪਾਇਆ, ਭੇਦ ਪਾਇਆ ਨਹੀਂਓ, ਭੇਦ ਪਾਇਆ ਨਹੀਂਓ ਜਾਂਦਾ ਦਾ ਜਾਂਦਾ। ਬੇਹਿਸਾਬ ਕੁਰਬਾਨ,
ਲਗਾਤਾਰ ਹੀ ਉਤਰਨਾ ਹੈ।
ਬੇਹਿਸਾਬ ਕੁਰਬਾਨੀਆਂ ਦਾ, ਲਾਇਆ ਨਹੀਂ ਜਾਂਦਾ ਸਾਥੋਂ ਦਸਵੇਂ ਪਿਤਾ ਦਾ।
ਆਈ ਸੁਰ ਲੱਗਣਾ।
ਸਾਥੋਂ ਦਸਵੇਂ ਪਿਤਾ ਦਾ।
ਇੱਥੋਂ ਹੀ।
ਭੇਦ ਭੇਦ ਪਾਇਆ ਨਹੀਂ ਜਾਂਦਾ, ਬੇਹਿਸਾਬ ਕੁਰਬਾਨੀਆਂ ਦਾ ਲਾਇਆ ਨਹੀਂ ਜਾਂਦਾ ਸਾਥੋਂ ਦਸਵੇਂ ਪਿਤਾ ਦਾ।
ਅੰਤਰਾ।
ਕੀਤੀ ਸੰਸਾਰ ਤੇ, ਕੀਤੀ ਸੰਸਾਰ ਤੇ ਅਨੋਖੀ ਇੱਕ ਗੱਲ ਤੂੰ, ਅਨੋਖੀ ਇੱਕ ਗੱਲ ਤੂੰ, ਸਿੱਖੀ ਦਾ ਤਿਆਰ ਕੀਤਾ ਸੁੰਦਰ ਮਹਲ ਤੂੰ, ਸਿੱਖੀ ਦਾ ਤਿਆਰ ਕੀਤਾ ਸੁੰਦਰ ਮਹਲ ਤੂੰ। ਇੱਟਾਂ ਤਾਂ ਲਗਾਉਂਦੇ, ਇੱਟਾਂ ਤਾਂ ਲਗਾਉਂਦੇ,
ਲਗਾਤਾਰ ਹੀ ਆਉਣਾ ਹੈ।
ਇੱਟਾਂ ਤਾਂ ਲਗਾਉਂਦੇ ਸਾਰੇ ਲੋਕ, ਪਰ ਪੁੱਤਰਾਂ ਨੂੰ ਨੀਹਾਂ ਵਿੱਚ ਕਿਸੇ ਤੋਂ ਖੜਾਇਆ, ਕਿਸੇ ਤੋਂ ਖੜਾਇਆ ਨਹੀਂ ਜਾਂਦਾ। ਇੱਟਾਂ ਤਾਂ ਲਗਾਉਂਦੇ ਸਾਰੇ ਲੋਕ, ਪਰ ਪੁੱਤਰਾਂ ਨੂੰ, ਪੁੱਤਰਾਂ ਨੂੰ ਨੀਹਾਂ ਵਿੱਚ ਕਿਸੇ ਤੋਂ ਖੜਾਇਆ, ਖੜਾਇਆ ਨਹੀਂ ਜਾਂਦਾ ਸਾਥੋਂ ਦਸਵੇਂ, ਦਸਵੇਂ ਪਿਤਾ ਦਾ।
ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ।
ਸਾਥੋਂ ਦਸਵੇਂ ਪਿਤਾ ਦਾ, ਸਾਥੋਂ ਦਸਵੇਂ ਪਿਤਾ ਦਾ ਭੇਦ ਪਾਇਆ, ਭੇਦ ਪਾਇਆ ਨਹੀਂਓ ਜਾਂਦਾ, ਭੇਦ ਪਾਇਆ ਨਹੀਂਓ ਜਾਂਦਾ। ਬੇਹਿਸਾਬ, ਬੇਹਿਸਾਬ ਕੁਰਬਾਨੀਆਂ ਦਾ ਲਾਇਆ ਨਹੀਂਓ ਜਾਂਦਾ, ਸਾਥੋਂ ਦਸਵੇਂ ਪਿਤਾ ਦਾ।
ਅੰਤਰਾ।
ਪਿਤਾ ਨੇ ਵੀ ਸੀਸ ਜਾ ਕੇ ਦਿੱਲੀ ਉਤੋਂ ਵਾਰਿਆ, ਪਿਤਾ ਨੇ ਵੀ ਸੀਸ ਜਾ ਕੇ ਦਿੱਲੀ ਉਤੋਂ ਵਾਰਿਆ। ਟੁੱਟੇ ਹੋਏ ਜੰਜੂਆਂ ਦਾ ਮੁੱਲ ਕਿੰਨਾ ਤਾਰਿਆ, ਟੁੱਟੇ ਹੋਏ ਜੰਜੂਆਂ ਦਾ ਮੁੱਲ ਕਿੰਨਾ ਤਾਰਿਆ। ਪਾਣੀ ਪਾ ਕੇ ਅੱਗ ਨੂੰ, ਪਾਣੀ ਪਾ ਕੇ ਅੱਗ ਨੂੰ ਬੁਝਾਉਂਦੇ ਸਾਰੇ ਲੋਕ ਦੇਖੇ, ਮਾਪਿਆਂ ਦਾ ਖੂਨ ਛਿੜਕਾਇਆ ਨਹੀਂ ਜਾਂਦਾ। ਪਾਣੀ ਪਾ ਕੇ ਅੱਗ ਨੂੰ, ਪਾਣੀ ਪਾ ਕੇ ਅੱਗ ਨੂੰ ਬੁਝਾਉਂਦੇ ਸਾਰੇ ਲੋਕ ਦੇਖੇ, ਮਾਪਿਆਂ ਦਾ ਖੂਨ ਛਿੜਕਾਇਆ ਨਹੀਂ ਜਾਂਦਾ, ਸਾਥੋਂ ਦਸਵੇਂ ਪਿਤਾ ਦਾ।
ਸੋ ਸੌਖੇ ਤੋਂ ਸੌਖੇ ਤਰੀਕੇ ਨਾਲ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਆਪ ਜੀ ਨੂੰ ਸਿਖਾਇਆ ਜਾ ਸਕੇ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਜੀ। ਔਰ ਜਿਵੇਂ ਜਿਵੇਂ ਆਪ ਜੀ ਹੁਕਮ ਲਾ ਰਹੇ ਹੋ, ਉਵੇਂ ਉਵੇਂ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।